ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਚੰਗੇ ਰਿਕਾਰਡ ਵਾਲੀ ਗੱਬਣ ਮੈਂਹ ਦਿਖਾਉਣੀ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਆਪਣਾ।
ਨਾਮ ਬਾਈ ਮੇਰਾ ਸੀਰਾ, ਪਿੰਡ ਫਤਿਹਗੜ੍ਹ ਸੰਨਾ ਗਾ, ਜ਼ਿਲ੍ਹਾ ਬਰਨਾਲਾ ਹੈ।
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਆਪਣਾ
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਅੱਠ ਸੌ ਨੌ।
ਤੇ ਜਿਹੜੇ ਆਪਾਂ ਮੱਝ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂਣਾ ਇਹਨੇ ਹੁਣ।
ਤੀਜਾ ਸੂਆ।
ਹਾਂ
ਤੇ ਆਪਣੇ ਕੋਲ ਸੀ ਪਿਛਲੀ ਵਾਰ?
ਹਾਂ ਹਾਂ ਬਾਈ, ਆਪਣੇ ਕੋਲੇ ਸੀ ਪਿਛਲੀ ਵਾਰੀ ਇਹ।
ਠੀਕ ਹੈ, ਕਿੰਨਾ ਦੁੱਧ ਪਾਇਆ ਨੇ ਪਿਛਲੀ ਵਾਰ?
ਆਪਾਂ ਬਾਈ ਇਹਦਾ ਪੰਦਰਾਂ ਸੋਲਾਂ ਕਿੱਲੋ, ਪੰਦਰਾਂ ਕਿੱਲੋ ਮੰਨ ਕੇ ਚੱਲੋ ਵੀ ਆਰਾਮ ਨਾਲ ਖੁੱਲ੍ਹਾ ਦੁੱਧ ਕੱਢਿਆ।
ਪੰਦਰਾਂ ਕਿੱਲੋ। ਤੇ ਲੰਬਾ ਟਾਈਮ ਦੁੱਧ ਪਾਇਆ ਵਧੀਆ।
ਹਾਂ ਹਾਂ, ਦੁੱਧ ਬਾਈ ਢਾਈ ਕੁ ਮਹੀਨੇ ਛੱਡੀ ਹੈਗੀ, ਆਪਾਂ ਤੋਂ ਬਾਅਦ ਚਾਟ ਤੇ ਲਾ ਲਈ ਸੀਗੀ ਇਹ।
ਠੀਕ ਹੈ, ਤੇ ਚੋਣ ਵਗੈਰਾ ਓਕੇ ਆ?
ਹਾਂ, ਚੋਣ ਤਾਂ ਬਾਈ ਜੇ ਹੁਣ ਵੀ ਤੂੰ ਗੱਬਣ ਦੀਆਂ ਧਾਰਾਂ ਮਾਰਦੇ ਹਨਾ, ਮੋਟੀ ਧਾਰ ਐਨ ਉਹ ਹੈਗੀ।
ਠੀਕ ਹੈ, ਕੋਈ ਮੰਨ ਕੇ ਚੱਲ ਜੇ ਕੋਈ ਵੀ ਆਨਲਾਈਨ ਆਉਂਦਾ ਜਾਂ ਕੋਈ ਦਿੱਕਤ ਨਹੀਂ ਉਸ ਗੱਲ ਥਾਣਾ?
ਹਾਂ ਹਾਂ, ਨਾ ਨਾ, ਇਹ ਕੋਈ ਉਹ ਨਹੀਂ, ਜੇ ਕੋਈ ਆਪਾਂ ਤਸੱਲੀ ਕਰਾ ਕੇ ਦੇਵਾਂਗੇ ਅਗਲੇ ਨੂੰ, ਉਹਦਾ ਕਿਹੜਾ ਕੋਈ ਉਹ।
ਤੇ ਹੁਣ ਦਿਨ ਕਹਿ ਰਹੇ ਕਿ ਸਹੀ ਹੈ?
ਦਿਨ ਬਾਈ ਇਹ ਤਿੰਨ ਚਾਰ ਦਿਨ ਪਏ ਨੇ ਹਨਾ, ਬਾਕੀ ਇਹ ਨਾ ਵੱਧ ਵੀ ਲੈ ਸਕਦੀ ਹੈ ਜੀ।
ਤਿੰਨ ਚਾਰ ਦਿਨ ਬਾਕੀ।
ਹਾਂ,
ਤੇ ਥਣ ਵਗੈਰਾ ਸੋਹਣਾ, ਲੰਬੇ ਥਣ ਆ ਹਨਾ?
ਥਣ ਥੁਣ ਤਾਂ ਬਈ ਚਵਾਈ ਵੀ ਇੰਨੀ ਪੋਲੀ ਆ, ਬਾਕੀ ਸੀਲ ਇੰਨੀ ਆ ਦੇਖ ਲਾ, ਠੀਕ ਹੈ ਨਾ। ਨਹੀਂ ਕੋਈ ਗੱਭਣ ਪਸ਼ੂ ਕੋਈ ਉਹ ਨਹੀਂ ਕਰਦਾ ਹੁੰਦਾ ਹਨਾ, ਕਿਵੇਂ ਮਰਜ਼ੀ ਇਹ ਥਣਾਂ ਨੂੰ ਹੱਥ ਲਾਈ ਜਾਏ।
ਠੀਕ ਹੈ।
ਥੋੜ੍ਹਾ ਜਿਹਾ ਹੁਣ ਤੇਥੋਂ ਡਰਦੀ ਆ ਹਨਾ, ਮੋਬਾਈਲ ਦਾ ਕਰਕੇ ਹੋ ਜਾਂਦੀ ਆ।
ਤੇ ਟੀਕਾ ਕਿਹੜਾ ਭਰਾਇਆ ਜੇ?
ਠੀਕ ਆ ਬਾਈ, ਆਪਾਂ ਕੋਈ ਨਾਂ ਦਾ ਨਹੀਂ ਆਪਾਂ ਨੂੰ ਪਤਾ, ਠੀਕ ਆ ਨੂੰ ਮੈਂ ਵਧੀਆ ਟੀਕੇ ਭਰਾਉਣਾ ਹੁੰਦਾ ਹਨਾ, ਕਹੀ ਦੀ ਐਵੇਂ ਝੂਠ ਬੋਲੀ ਜੇ ਕੀ ਫਾਇਦਾ ਹਨਾ।
ਠੀਕ ਹੈ, ਐਵੇਂ ਐਵੇਂ ਉਨੱਤੀ ਦਾ ਨਾਂ ਵੇਚੀਏ ਫਾਇਦਾ ਕੋਈ ਨਹੀਂ ਹਨਾ?
ਤੇ ਉਹ ਹੈ ਟੀਕਾ ਵਧੀਆ ਪਸ਼ੂ। ਹਾਂ, ਐਵੇਂ ਝੂਠ ਮਾਰੇ ਦਾ ਕੀ ਫਾਇਦਾ ਗਾ ਹਨਾ।
ਠੀਕ ਹੈ, ਤੇ ਚੋਣ ਚਵਾ ਓਕੇ ਹੈ।
ਤੇ ਹਾਂ ਹਾਂ ਬਾਈ,
ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ ਇਹਦਾ ਇੱਕ ਤੀਹ ਹੈਗਾ।
ਮਾਨਤਾਨ ਕਰ ਦਾਂਗੇ।
ਮਾਨਤਾ ਨੂੰ ਕੋਈ ਗੱਲ ਨਹੀਂ ਕਰ ਦਾਂਗੇ।
ਤੇ ਸਿੰਗ ਇੱਕ ਮਾੜਾ ਜਿਹਾ ਟੁੱਟਿਆ ਵਾ ਨਾ?
ਸਿੰਘ, ਹਾਂ, ਇੱਕ ਥੋੜਾ ਜਿਹਾ ਸਿੰਗ ਥੱਲਾ ਹੋਵਾਗਾ, ਟੁੱਟ ਉਹਦਾ ਕਰਕੇ ਨਾਲ ਹੋਵਾ ਆ, ਮੁੜਿਆ ਹੋਇਆ।
ਠੀਕ ਹੈ, ਤੇ
ਤੇ ਬਾਕੀ ਉਹ ਕੋਈ ਚਬਾਈ ਚਬੂਈ ਥਾਣਾ ਥੂਣਾ ਦੀ ਐਨ ਹੋਵਾਗੀ, ਕੋਈ ਉਹ ਨਹੀਂ ਹੈਗੀ ਗੱਲ, ਕਿਵੇਂ ਮਰਜ਼ੀ।
ਠੀਕ ਹੈ। ਸੋ ਥਣ ਲੰਬਾ, ਹੱਥੀ ਚਵਾਈ ਵਾਲਾ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਇੱਕ ਲੱਖ ਤੀਹ ਹਜ਼ਾਰ ਰੁਪਏ ਕੀਮਤ ਆ, ਦਿਨ ਕੁਝ ਕੁ ਲੈ ਜੂ, ਦੋ ਚਾਰ ਦਿਨ। ਤੇ ਪਿੱਠ ਪੁੱਠ ਦੀ ਬਣਤਰ ਚੌੜੀ ਚੂੜੀ ਬਹੁਤ ਆ, ਰਾਜੀ ਪਲੀ ਪੁਲੀ ਵੀ ਬਹੁਤ ਆ। ਪੰਦਰਾਂ ਸੋਲਾਂ ਲੀਟਰ ਦੁੱਧ ਦੱਸਦਾ ਇਦੋਂ ਤੋਰਦੀ ਤੇ ਵੀ ਦੁੱਧ ਇਹਦਾ ਦੂਜੇ ਸੂਏ ਪਾਇਆ ਹੋਇਆ। ਸੋ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਲੇਵਾ ਦੇਖੋ, ਢਾਂਚਾ ਵਗੈਰਾ ਮੈਂਹ ਦਾ ਬਹੁਤ ਚੰਗਾ ਗਾ ਤੇ ਸਾਫ ਸੁਥਰੀ ਆ, ਚੰਗੀ ਵੀ ਕਹਿੰਦਾ ਚੋਣ ਚਵਾ ਦੀ ਆ, ਸ਼ਾਂਤ ਸੁਭਾਅ ਦੀ ਆ। ਤੇ ਮੁੱਠੀ ਵਾਲਾ ਥਣ ਆ, ਚੋਣ ਦਾ ਸਵਾਦ ਆ ਜਿਹੜਾ ਟਾਈਪ ਦਾ ਥਣ ਲੱਗਿਆ ਵਾ। ਰਾਜੀ ਪਲੀ ਪੁਲੀ ਬਹੁਤ ਆ ਝੋਟੀ, ਸੂਆ ਤੀਜਾ ਸੂੰਦੀ ਪਈ ਹੈ,
ਬਾਕੀ ਟੀਕੇ ਤਾਂ ਆਪਾਂ ਊਂ ਚੰਗੇ ਭਰਾ ਲੈਂਦੇ ਹੁੰਦੇ ਮਈਆਂ ਦੇ, ਆਪ ਨੂੰ ਵੀ ਆਇਆ ਹਨਾ ਵੀ ਚੱਲ ਜੇ ਕੱਟੀ ਕੁੱਟੀ ਦਿੱਤੀ ਤਾਂ ਫਿਰ ਕਹਿੰਦਾ ਮਹਿੰਗਾਈ ਅਗਲਾ ਵਧੀਆ ਪਾ ਲਊਗਾ।
ਪਾਲ ਲੈਂਦਾ ਹਨਾ।
ਹਾਂ
ਠੀਕ ਹੈ, ਸੋ ਦੇਖੋ ਥਣ ਲੇਵੇ ਦੀ ਬਣਤਰ ਬਹੁਤ ਚੰਗੀ ਆ, ਸੂਆ ਇਸ ਵਾਰ ਤੀਜਾ ਸੂੰਦੀ ਹੈ, ਦਿਨ ਦੋ ਤਿੰਨ ਦਿਨ ਕੱਢ ਜੂ ਹਨਾ ਵੀਰੇ?
ਬਾਈ, ਵੱਧ ਵੀ ਲੈ ਜੂਗੀ ਹਨਾ। ਊਂ ਮੈਂ ਵੀ ਸਾਡੇ ਕੋਲੇ ਤਿੰਨ ਚਾਰ ਦਿਨ ਮੇਰੇ ਹਿਸਾਬ ਨਾਲ ਪਏ ਨੇਗੇ ਹਜੇ ਹਜੇ ਮੈਂ ਨੇ ਕੋਈ ਉਹ ਨਹੀਂ ਕਰਿਆ, ਹੁਣੀ ਦੋ ਕੁ ਦਿਨਾਂ ਦੀ ਮੰਨ ਕੇ ਚੱਲ ਵੀ ਵਧੀਆ ਪੂਰੀ ਹੈ ਐਨ ਉਹ ਹੋਈ ਹੋਈ ਆ ਦੇਖ।
ਠੀਕ ਹੈ, ਤੇ ਇੱਕ ਤੀਹ ਚੋਂ ਮਾਨਤਾਨ ਕਰ ਦਾਂਗੇ ਆਪਾਂ ਨਾ।
ਹਾਂ ਹਾਂ ਬਾਈ, ਆ ਦੇਖ ਨਾੜਾਂ ਨੂੜਾਂ ਦੇਖ ਲੇਵੇ ਤੇ ਹਨਾ, ਜਿਵੇਂ ਅਗਲਾ ਕਹਿੰਦਾ ਦੇਖ।
ਠੀਕ ਹੈ। ਸੋ
ਕੋਈ ਆਏ ਨਹੀਂ, ਚਾਹੇ ਕਿਵੇਂ ਮਰਜ਼ੀ ਥੱਲੇ ਹਨਾ ਜਵਾਕ ਫਿਰਦੇ ਰਹਿਣ, ਇੱਕ ਪਸ਼ੂ ਕੋਈ ਉਹ ਹੁੰਦਾ ਹਨਾ।
ਮਿਲਕ ਵੇਨ ਵਗੈਰਾ ਚੰਗੀ ਦਿਖਾਈ ਦਿੰਦੀ ਆ।
ਪੂਰੀ ਆਹ ਢਾਂਚਾ ਦੇਖ ਲੈ ਕਿੱਡਾ ਚੌੜਾ, ਮੈਂ ਨਾ ਇੱਥੋਂ ਦੇਖ ਲੈ ਹਨਾ, ਢਾਈ ਢਾਈ ਫੁੱਟ ਦੀ ਮੈਂ ਇੱਥੋਂ ਢਾਈ ਫੁੱਟ ਚੌੜੀ ਹੈ ਜੀ।
ਸੋ ਬਹੁਤ ਚੰਗੀ ਜਾਂਦੀ ਜਾਣ ਵਾਲੀ ਹਨਾ। ਤੇ ਮੋਬਾਈਲ ਨੰਬਰ ਆਪਣਾ?
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਮੈਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।